ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲਾ ਰਹੇ ਹਾਂ ਜੀ ਮਹਿੰਦੀ, ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਸਵੇਰੇ ਸਾਡੇ ਪਿੰਡ ਤੀਆਂ ਨੇਗੀਆਂ ਜੀ। ਅੱਜ ਅਸੀਂ ਸੱਦੀ ਆ ਪਾਰਲਰ ਵਾਲੀ, ਉਹ ਤੋਂ ਮਹਿੰਦੀ ਲਵਾਉਣੇ ਆਗੇ ਜੀ। ਆਮਨ ਤਾਂ ਲੱਗ ਗਈ ਲਵਾਉਣਾ। ਕਿਹੋ ਜਿਹਾ ਡਿਜ਼ਾਈਨ ਪਾਇਆ? ਡਿਜ਼ਾਈਨ ਤਾਂ ਸੋਹਣਾ ਹਨਾ।
ਹੱਥ ਹੀ ਛੋਟੇ,
ਹੱਥ ਵਾਲੇ ਛੋਟੇ ਆ ਜੀ ਅਮਨ ਦੇ।
ਅਮਨ ਸਾਡੀ ਬਹੁਤ ਚਲਾਕ ਹੈ ਜੀ। ਪਹਿਲੀ ਅੱਜ ਲੱਗੀ ਮਹਿੰਦੀ ਲਵਾਉਣ, ਤੇ ਜਦੋਂ ਵਿਆਹ ਹੁੰਦਾ ਉਦੋਂ ਵੀ ਇਹ ਐਂ ਚਲਾਕੀ ਕਰਦੇ ਆ ਸਾਡੇ ਨਾਲ, ਪਹਿਲੀ ਲੱਗ ਜਾਂਦੀ ਹੈ ਜੀ, ਪਹਿਲੀ ਆਪਦਾ ਕੰਮ ਨਿਬੇੜ ਲੈਂਦੀ ਹੈ ਮਹਿੰਦੀਆਂ ਮੂੰਦੀਆਂ ਦਾ। ਚੁਸਤ ਬੰਦਿਆਂ ਦਾ ਇਹੀ ਕੰਮ ਹੁੰਦਾ ਜੀ, ਬਹੁਤ ਚਲਾਕ ਹੈ ਅਮਨ।
ਇਹਨੂੰ ਆਏ ਹੁੰਦਾ ਜੀ ਬਾਅਦ ਚ ਸਮਾਨ ਨਾ ਮੁੱਕ ਜੇ।
ਹਾਂਜੀ।
ਟਾਈਮ ਟਾਈਮ ਦੀ ਗੱਲ ਆ, ਜਦੋਂ ਆਪਾਂ ਛੋਟੀਆਂ ਛੋਟੀਆਂ ਹੁੰਦੀਆਂ ਸੀ ਨਾ ਕੁਲਵਿੰਦਰ, ਉਦੋਂ ਕਿਵੇਂ ਮਹਿੰਦੀ ਤੁਹਾਡੇ ਕੀ ਰਿਵਾਜ ਸੀਗਾ, ਕਿਵੇਂ ਕਾਹਦੇ ਨਾਲ ਲਾਉਂਦੀਆਂ ਹੁੰਦੀਆਂ ਸੀ?
ਹੂੰ ਡੱਕੇ ਨਾਲ ਹੀ ਲਾ ਦਿੰਦੀਆਂ ਜਾਂ ਬੱਕ- ਉਹਦੀ ਸੀਖ ਨਾਲ, ਡੱਬੀ ਦੀ ਸੀਖ ਨਾਲ ਐ ਫੁਲਕਾਰੀ ਦਾ ਫੁੱਲ ਜਿਹਾ ਪਾ ਦਿੰਦਾ। ਮੇਰੇ ਤਾਂ ਵਿਆਹ ਵੇਲੇ ਵੀ ਉਹੀ ਲਾਈ ਹੋਈ ਸੀ।
ਅੱਛਾ।
ਮੇਰੇ ਤਾਂ ਵਿਆਹ ਵੇਲੇ ਵੀ ਨੀ ਕੋਈ ਡਿਜ਼ਾਈਨ ਲੱਗਿਆ ਹੈਗਾ, ਵੀ ਉਹੀ ਐ ਲਾਤੀ ਸੀਖਾਂ ਜੀਆਂ ਨਾਲ, ਪਤਾ ਨੀ ਕਿਹੜੇ ਹਿਸਾਬ ਨਾਲ ਫੁਲਕਾਰੀ ਦਾ ਫੁੱਲ ਜਿਹਾ ਨੀ ਹੁੰਦਾ ਜਿਵੇਂ, ਉਸ ਹਿਸਾਬ ਤੇ ਲਾਤੀ।
ਹਾਂ, ਜਾਂ ਵੱਡੇ ਵੱਡੇ ਗੋਲ ਗੋਲ ਟਿੱਕੇ ਜਿਹੇ ਲਾਈ ਜਾਂਦੀਆਂ ਹਨਾ, ਉਹ ਵੀ ਲਾਉਂਦੀਆਂ ਹੁੰਦੀਆਂ।
ਹਾਂ, ਅੱਗੇ ਕਿਹੜੇ ਡਿਜ਼ਾਈਨ ਹੁੰਦੇ, ਹੁਣ ਤਾਂ ਦੇਖ ਐਡੇ ਸੋਹਣੇ ਚੱਲ ਗਏ ਡਿਜ਼ਾਈਨ।
ਹਾਂ, ਸਾਡੀ ਮਾਂ ਵਰਗੀਆਂ ਉਹੀ ਲਾਉਂਦੀਆਂ ਹੁੰਦੀਆਂ, ਵੱਡੇ ਵੱਡੇ ਟਿੱਕੇ ਜਿਹੇ ਧਰ ਲੈਂਦੀਆਂ, ਆਈਂ ਉਂਗਲਾਂ ਨਾਲ ਹੀ ਲਾ ਲੈਂਦੀਆਂ ਸੀ ਉਹ ਤਾਂ ਮਹਿੰਦੀ।
ਹਾਂ, ਸਾਰੇ ਇਧਰੋਂ ਗੰਢਾ ਲਵੇੜ ਲੈਂਦੇ।
ਇਹ ਪਾਰਲਰ ਵਾਲੀ ਸਾਡੇ ਪਿੰਡੋਂ ਹੀ ਆ ਜੀ ਇਹ ਗੁੜੀਆ। ਤੇ ਜੇ ਕਿਸੇ ਭੈਣ ਨੇ ਮਹਿੰਦੀ ਲਵਾਉਣੀ ਹੋਵੇ, ਬਹੁਤ ਸੋਹਣੀ ਮਹਿੰਦੀ ਦੇ ਡਿਜ਼ਾਈਨ ਆਉਂਦੇ ਨੇਗੇ ਇਹਨੂੰ ਲਾਉਣੇ, ਤਾਂ ਇਹ ਤੋਂ ਮਹਿੰਦੀ ਲਵਾ ਸਕਦੇ ਹੋਗੇ। ਤੇ ਅਸੀਂ ਵੀ ਅੱਜ ਇਹਨੂੰ ਘਰੇ ਬੁਲਾਇਆ ਸੀਗਾ ਮਹਿੰਦੀ ਲਾਉਣ ਵਾਸਤੇ। ਬਹੁਤ ਸ਼ੌਂਕ ਸੀਗਾ, ਅਸੀਂ ਕਿਦਨ ਦੀ ਸਾਉਣ ਦੀ ਵੇਟ ਕਰੀ ਜਾਂਦੇ ਸੀਗੇ ਵੀ ਸਾਉਣ ਮਹੀਨਾ ਆਵੇ ਤਾਂ ਅਸੀਂ ਮਹਿੰਦੀ ਲਵਾਈਏ।
ਸਾਡੇ ਵਿਆਹ ਵੇਲੇ ਤਾਂ ਨਹੀਂ ਕਿਸੇ ਨੇ ਲਵਾਈ, ਉਦੋਂ ਤਾਂ ਹੱਥੀਂ ਘਰੇ ਹੀ ਲਾ ਆਉਂਦੇ ਸੀ ਡੱਕਿਆਂ ਨਾਲ। ਅਸੀਂ ਆਖਿਆ ਹੁਣ ਸ਼ੌਂਕ ਪੂਰਾ ਕਰਦੇ ਹਾਂ।
ਹਾਂ, ਪਹਿਲਾਂ ਟਾਈਮ ਟਾਈਮ ਦੀ ਗੱਲ ਆ ਹਨਾ, ਪਹਿਲਾਂ ਤਾਂ ਹੀ ਹੱਥਾਂ ਹੁੱਥਾਂ ਨਾਲ ਹੀ ਲਾ ਦਿੰਦੀਆਂ ਸੀ ਡੱਕਿਆਂ ਨਾਲ।
ਹੂੰ। ਅੱਜ ਪਾਰਲਰ ਵਾਲਾ ਸ਼ੌਂਕ ਪੂਰਾ ਕਰਦੇ ਆਂ।
ਲੈ ਭੈਣੇ ਚਾਹ ਆ ਗਈ, ਚਾਹ ਪੀ ਲਓ।
ਲੈ ਵੀ ਹੁਣ ਆਪਣੇ ਵਾਸਤੇ ਗੁਰਪ੍ਰੀਤ ਚਾਹ ਲਈ, ਆਪਾਂ ਨੂੰ ਭੁੱਖ ਲੱਗੀ ਸੀ।
ਹੋਰ ਆਏ, ਭੁੱਖ ਤਾਂ ਲੱਗਦੀ ਆ ਟਾਈਮ ਜੇ ਤਾਂ ਚਾਹ ਨੂੰ ਜੀ ਕਰਦਾ ਹੀ ਆ, ਸੁਭਾਅ ਪੈ ਰਿਹਾ।
ਹੂੰ। ਮਹਿੰਦੀ ਲਵਾਉਂਦੀ ਨੂੰ ਵਾਹਵਾ ਟਾਈਮ ਹੋ ਗਿਆ ਨਾ।
ਹੂੰ, ਮੇਰੇ ਹੱਥ ਰਹਿ ਗਏ ਹਜੇ,
ਮੇਰੇ ਵੀ ਰਹਿੰਦੀ ਆ।
ਤੇਰੇ ਰਹਿ ਗਈ, ਹਾਂ, ਇੱਕ ਹਜੇ ਕੁਲਵਿੰਦਰ ਦੇ ਰਹਿੰਦੀ ਆ।
ਮੇਰੀ ਆਊਗੀ ਮਗਰੋਂ ਵਾਰੀ। ਹਾਂ, ਕੁਲਵਿੰਦਰ ਵੀ ਰਹਿ ਗਈ ਹਜੇ।
ਮੈਂ ਆਪ ਹੀ ਲਾ ਲਈ, ਇਧਰੋਂ ਲਾਲਚ ਹੋਇਆ ਪਿਆ ਦੇਖੋ।
ਹਾਂ, ਚਾਹ ਪੀ ਲਓ ਪਹਿਲਾਂ, ਚਾਹ ਨਾ ਠੰਡੀ ਹੋ ਜੇ, ਫਿਰ ਲਾ ਲਾਂਗੇ ਜਿਹੜੀ ਰਹਿ ਗਈ।
ਅਸਲ
ਲਓ ਬਿਸਕੁਟ ਲੈ ਲਓ।
ਚਾਚੀ ਦੇ ਤਾਂ ਚੱਕ ਕੇ ਬਿਸਕੁਟ। ਹਾਂ।
ਆ ਲੈ ਲਾ ਚਾਹ। ਵਧੀਆ ਆਹ ਬਿਸਕੁਟ ਵਧੀਆ ਲੱਗਦੇ ਆ ਨਾ, ਜਵਾਕਾਂ ਨੂੰ ਘੱਟ ਪਸੰਦ ਹੁੰਦੇ ਆ ਹੁਣ ਇਹ।
ਇਹ ਖਾਂਦੀ ਨਹੀਂ, ਸਾਡੇ ਉਵੇਂ ਹੀ ਪਏ ਨੇ।
ਹੋਰ ਨਹੀਂ, ਇਹ ਤਾਂ ਵਧੀਆ ਲੱਗਦੇ ਹੁੰਦੇ ਨੇ।
ਹੂੰ, ਹੁੰਦੇ ਤਾਂ ਵਧੀਆ ਨੇ, ਪਰ ਉਹ ਖਾਂਦੇ ਡੱਬੀਆਂ ਵਾਲੇ ਨੇ।
ਹੂੰ,
ਡੁਬੋ ਕੇ ਖਾ ਲਓ ਚਾਚੂ।
ਵਿੱਚ ਡਿੱਗ ਜੂ।
ਨਾ ਕੁਛ ਨਹੀਂ, ਕੱਢ ਲਾਂਗੇ ਵਿੱਚੋਂ।
ਦੋਨਾਂ ਹੱਥਾਂ ਤੇ ਲੱਗ ਗਈ ਤੇਰੇ?
ਮਾੜੀ ਜਿਹੀ ਰਹਿ ਗਈ ਆ।
ਗੁਰੇ ਦੇ ਹੱਥ ਲੰਬੇ ਆ।
ਹਾਂ, ਉਹਦੇ ਵੀ ਲੱਗ ਗਈ ਹੈ ਨਾ, ਅਸੀਂ ਰਹਿ ਗਈਆਂ ਦੋਨੇ।
ਹੂੰ।
ਹਮ, ਆਪਾਂ ਰਹਿ
ਅੱਗੇ ਆਪਾਂ ਇਹ ਪੋਜ ਜੇ ਬਣਵਾਉਂਦੀਆਂ ਹੁੰਦੀਆਂ ਨਾ, ਉਹ ਡੱਕਿਆਂ ਵਾਲੀ ਮਹਿੰਦੀ ਲਾ ਕੇ ਵਿਆਹ ਵੇਲੇ ਉਹਦੀ ਬਣਾਤੇ ਸੀ।
ਹੂੰ। ਸਾਡੇ ਖੇਤ ਪਹਿਲਾਂ ਬੂਟਾ ਹੁੰਦਾ ਸੀ ਮਹਿੰਦੀ ਦਾ।
ਅੱਛਾ।
ਉਹ ਅਸੀਂ ਛੋਟੇ ਛੋਟੇ ਹੁੰਦੇ ਸੀ, ਉਹਦੇ ਪੱਤੇ ਤੋੜ ਲਿਆਉਂਦੇ, ਉਹਨੂੰ ਰਗੜ ਕੇ ਘਰੇ ਫਿਰ ਉਹਦੀ ਮਹਿੰਦੀ ਬਣਾ ਕੇ ਭਿਉਂ ਦਿੰਦੇ ਉਹਨੂੰ, ਫੇਰ ਲਾਉਂਦੇ।
ਫੇਰ ਲਾਉਂਦੇ ਹੂੰ।
ਉਹ ਮਹਿੰਦੀ ਬਾਹਲੀ ਚੜ੍ਹਦੀ ਸੀਗੀ। ਆਹ ਤਾਂ ਹੁਣ ਮਹਿੰਦੀਆਂ ਇੰਨੀਆਂ ਹੈ ਨਹੀਂ ਵਧੀਆ, ਇਹ ਨਹੀਂ ਚੜ੍ਹਦੀਆਂ।
ਇਹ 'ਚ ਤਾਂ ਮੇਰੇ ਹਿਸਾਬ ਨਾਲ ਵੀ ਰੰਗ ਪਾਇਆ ਹੁੰਦਾ ਹੋਊ ਨਾ।
ਰੰਗ ਹੀ ਹੁੰਦਾ ਉਹ ਇਹ ਤਾਂ।
ਇਹ ਤਾਂ ਦੋ ਦਿਨਾਂ ਚ ਲੈ ਜੂਗੀ।
ਹਾਂ, ਹੋਰ ਹੀ
ਉਹ ਤਾਂ ਲੈਂਦੀ ਵੀ ਨਹੀਂ ਸੀ, ਕਿੰਨਾ ਕਿੰਨਾ ਟਾਈਮ ਨਹੀਂ ਸੀ ਲੈਂਦੀ
ਹੂੰ।
ਹੋਰ ਹੀ ਹੋ ਜਾਂਦੀ ਆ ਕਾਲੀ ਜੀ ਨਾਭੀ ਜੀ ਮਹਿੰਦੀ।
ਹੈਗੀ ਉਹ। ਹਾਂ। ਮਹਿੰਦੀ ਸਾਡੀ ਲੱਗ ਗਈ ਜੀ, ਤੇ ਹੁਣ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਤੇ ਡਿਜ਼ਾਈਨ ਦੇਖੋ ਜੀ ਸਾਡੀ ਮਹਿੰਦੀ ਦਾ, ਕਿਹਦਾ ਵੱਧ ਸੋਹਣਾ ਡਿਜ਼ਾਈਨ ਆ ਜੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ।